ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਕਰਾਂਗੇ ਵਿਆਕਰਨ ਦੇ ਭਾਗ ਜਾਂ ਅੰਗ। ਹਾਂਜੀ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਵਿੱਚੋਂ ਸਕਿਪ ਨਾ ਕਰਿਓ, ਫਿਰ ਹੀ ਤੁਹਾਨੂੰ ਪਤਾ ਲੱਗਦਾ ਕਿ ਉਹ ਕੀ ਪੜ੍ਹਾਇਆ ਜਾ ਰਿਹਾ ਹੈ ਜੀ। ਹਾਂਜੀ, ਵਿਆਕਰਨ ਦੇ ਭਾਗ ਜਾਂ ਅੰਗ। ਹਾਂਜੀ, ਇੱਥੇ ਤੁਹਾਡਾ ਪਹਿਲਾ ਹੀ ਕੁਐਸਚਨ ਬਣਦਾ ਆ ਕਿ ਪੰਜਾਬੀ ਦੀ ਵਿਆਕਰਨ ਦੇ ਕਿੰਨੇ ਭਾਗ ਹਨ? ਪੰਜਾਬੀ ਭਾਸ਼ਾ ਦੇ ਕਿੰਨੇ ਭਾਗ ਹਨ ਜਾਂ ਅੰਗ ਹਨ? ਚਾਰ। ਹਾਂਜੀ, ਕਿਹੜੇ ਕਿਹੜੇ? ਅੱਖਰ, ਵਰਨ, ਅੱਖਰਾਂ ਨੂੰ ਹੀ ਵਰਨ ਕਿਹਾ ਜਾਂਦਾ ਆ। ਧੁਨੀ ਬੋਧ, ਧੁਨੀ ਮਤਲਬ ਅੱਗੇ ਆਵਾਜ਼, ਜਿਹੜੀ ਸਾਊਂਡ ਬਣਦੀ ਹੈ ਸਾਡੀ, ਫਨੀਮ ਬਣਦੀ ਹੈ। ਹਾਂਜੀ, ਠੀਕ ਹੈ। ਦੋ ਨੰਬਰ ਤੇ ਹੈ ਸ਼ਬਦ ਬੋਧ, ਜਦੋਂ ਅੱਖਰ ਬਣੇ, ਅੱਖਰਾਂ ਨੂੰ ਜੋੜ ਕੇ ਫਿਰ ਸ਼ਬਦ ਬਣੇ। ਠੀਕ ਹੈ ਜੀ। ਸ਼ਬਦਾਂ ਤੋਂ ਬਾਅਦ ਹੈ ਵਾਕ ਬੋਧ, ਜਦੋਂ ਸ਼ਬਦ ਬਣ ਗਏ, ਸ਼ਬਦਾਂ ਨੂੰ ਜੋੜ ਕੇ ਅੱਗੇ ਵਾਕ ਬਣੇ ਤੇ ਵਾਕ ਤੋਂ ਬਾਅਦ ਅਰਥ ਬੋਧ। ਹਾਂਜੀ, ਅਸੀਂ ਇਹਨਾਂ ਚਾਰਾਂ ਵਿੱਚੋਂ ਪਹਿਲੇ ਨੰਬਰ ਤੇ ਜੋ ਹੈਗਾ ਅੱਖਰ ਬੋਧ, ਉਹ ਕਰਾਂਗੇ ਜੀ। ਹਾਂਜੀ, ਅੱਖਰ ਬੋਧ। ਹਰੇਕ ਭਾਸ਼ਾ ਨੂੰ, ਕੋਈ ਵੀ ਭਾਸ਼ਾ ਹੋਵੇ, ਕਹਿੰਦੇ ਉਹਨੂੰ ਲਿਖਤੀ ਰੂਪ ਦੇਣ ਲਈ ਕੁਝ ਚਿੰਨ੍ਹਾਂ ਦੀ, ਕੋਈ ਸਿੰਬਲਸ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ, ਬੋਲਣ ਵੇਲੇ ਜੋ ਅਸੀਂ ਬੋਲਦੇ ਹਾਂ, ਜਦੋਂ ਕੋਈ ਵੀ ਭਾਸ਼ਾ ਬੋਲਦੇ ਹਾਂ, ਸਾਡੇ ਮੂੰਹ ਵਿੱਚੋਂ ਕੁਝ ਧੁਨੀਆਂ, ਕੁਝ ਸਾਊਂਡਸ ਨਿਕਲਦੀਆਂ ਹਨ, ਆਵਾਜ਼ਾਂ, ਅਤੇ ਇਹਨਾਂ ਧੁਨੀਆਂ ਨੂੰ ਅੰਕਿਤ, ਰਿਪਰੈਜ਼ੈਂਟ ਕਰਨ ਲਈ ਚਿੰਨ੍ਹ ਬਣਦੇ ਹਨ। ਅੱਖਰਾਂ ਨੂੰ ਹੀ ਵਰਨ ਕਿਹਾ ਜਾਂਦਾ ਹੈ। ਠੀਕ ਹੈ ਜੀ। ਅੱਖਰ ਬੋਧ ਵਿੱਚ ਸਾਰੇ ਅੱਖਰਾਂ, ਲਗਾ ਮਾਤਰਾਵਾਂ ਅਤੇ ਲਗਾਖਰ। ਹਾਂਜੀ, ਤੁਹਾਡਾ ਇੱਥੇ ਇੱਕ ਕੁਐਸਚਨ ਬਣ ਗਿਆ ਕਿ ਲਗਾ ਲਗਾ ਮਾਤਰਾਵਾਂ ਕਿੰਨੀਆਂ ਹਨ ਆਪਣੀਆਂ ਪੰਜਾਬੀ ਵਿਆਕਰਨ ਵਿੱਚ? ਦਸ। ਅਤੇ ਲਗਾਖਰ ਕਿੰਨੇ ਹਨ? ਤਿੰਨ। ਕਿਹੜੇ ਕਿਹੜੇ? ਬਿੰਦੀ, ਟਿੱਪੀ, ਅੱਧਕ ਬਾਰੇ ਜਾਣਕਾਰੀ ਮਿਲਦੀ ਹੈ। ਹਾਂਜੀ, ਧੁਨੀ ਬੋਧ, ਅੱਖਰ ਬੋਧ, ਵਰਨ ਬੋਧ। ਕਹਿੰਦੇ ਬੋਲਣ ਸਮੇਂ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਵੀ ਸਾਰਥਕ ਆਵਾਜ਼ਾਂ ਨਿਕਲਦੀਆਂ ਹਨ, ਉਸ ਨੂੰ ਧੁਨੀਆਂ ਕਿਹਾ ਜਾਂਦਾ ਹੈ। ਧੁਨੀ ਨੂੰ ਭਾਸ਼ਾ ਦੀ ਬੁਨਿਆਦੀ ਇਕਾਈ ਕਿਹਾ ਜਾਂਦਾ ਹੈ। ਹਾਂਜੀ, ਭਾਸ਼ਾ ਜਿਹੜੀ ਹੈ ਉਹਨੂੰ ਧੁਨੀ ਦੀ ਕੀ ਕਿਹਾ ਜਾਂਦਾ ਹੈ? ਬੁਨਿਆਦੀ, ਮਤਲਬ ਆਧਾਰ ਮੰਨਿਆ ਜਾਂਦਾ ਹੈ। ਧੁਨੀ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਹੈ। ਠੀਕ ਹੈ ਜੀ। ਅੱਖਰਾਂ ਨੂੰ ਦੋ ਕਿਸਮਾਂ ਵਿੱਚ ਵੰਡ ਲਿਆ ਜਾਂਦਾ ਹੈ। ਠੀਕ ਹੈ ਜੀ। ਹੁਣ ਅੱਖਰਾਂ ਨੂੰ ਵੀ ਅੱਗੇ ਦੋ ਕਿਸਮਾਂ ਵਿੱਚ ਵੰਡਿਆ ਜਾਂਦਾ ਹੈ, ਜਿਵੇਂ ਆਪਾਂ ਇੰਗਲਿਸ਼ 'ਚ ਵੋਵਲ ਤੇ ਕੌਨਸੋਨੈਂਟਸ ਕਰਦੇ ਹਾਂ, ਇਸੇ ਤਰ੍ਹਾਂ ਇੱਕ ਹੁੰਦਾ ਸਵਰਨ, ਦੂਜਾ ਹੈ ਵਿਅੰਜਨ। ਹਾਂਜੀ, ਹੁਣ ਆਪਾਂ ਪਹਿਲਾਂ ਕਰਾਂਗੇ ਸਵਰਨ, ਵੋਵਲਸ। ਕਹਿੰਦੇ ਜਿਹੜੇ ਅੱਖਰਾਂ ਦੇ ਉਚਾਰਨ, ਮਤਲਬ ਬੋਲਣ ਲੱਗਿਆ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ ਹੈ, ਉਸ ਨੂੰ ਸਵਰਨ ਆਖਦੇ ਹਨ।
ਪੰਜਾਬੀ ਪੰਜਾਬੀ ਭਾਸ਼ਾ ਵਿੱਚ ਊੜਾ, ਆੜਾ, ਈੜੀ ਤਿੰਨ ਸਵਰ ਜਾਂ ਸਵਰ ਵਾਹਕ ਅੱਖਰ ਹਨ। ਹਾਂਜੀ, ਇਹ ਵੀ ਕੁਐਸਚਨ ਆ ਜਾਂਦਾ ਹੈ ਕਿ ਪੰਜਾਬੀ ਭਾਸ਼ਾ ਵਿੱਚ ਜਾਂ ਪੰਜਾਬੀ ਵਿਆਕਰਨ ਵਿੱਚ ਕਿੰਨੇ ਸਵਰ ਹਨ? ਤਿੰਨ। ਅਤੇ ਕਿਹੜੇ ਕਿਹੜੇ ਹਨ? ਊੜਾ, ਐੜਾ, ਈੜੀ। ਹਾਂਜੀ, ਦਸ ਸਵਰ ਧੁਨੀਆਂ ਬਣੀਆਂ ਹਨ ਇਹਨਾਂ ਤਿੰਨ ਸਵਰ ਵਾਹਕ ਨਾਲ ਲਗਾ ਮਾਤਰਾਵਾਂ ਲਗਾ ਕੇ। ਠੀਕ ਹੈ ਜੀ। ਹੁਣ ਸਾਡੀਆਂ ਇਹ ਇਹਨਾਂ ਨੂੰ ਲਗਾ ਮਾਤਰਾ ਲਗਾ ਕੇ ਊੜਾ, ਐੜਾ, ਈੜੀ ਦੇ ਨਾਲ ਹੀ ਅੱਗੇ ਸਾਡੀਆਂ ਸਵਰ ਧੁਨੀਆਂ ਬਣੀਆਂ ਜੀ ਦਸ। ਕਿਹੜੇ ਕਿਹੜੀਆਂ? ਅ, ਆ, ਏ, ਈ, ਓ, ਊ, ਏ, ਐ, ਓ, ਓ। ਹਾਂਜੀ, ਅੱਗੇ ਅਸੀਂ ਪੜ੍ਹਿਆ ਹੈ ਅੱਖਰਾਂ ਦੀ ਕਿੰਨੀਆਂ ਕਿਸਮਾਂ। ਹੁਣ ਆਪਾਂ ਪੜਾਂਗੇ ਸਵਰ। ਅੱਗੇ ਸਵਰ ਪੜ੍ਹਿਆ, ਹੁਣ ਸਵਰ ਦੀਆਂ ਧੁਨੀਆਂ ਜਿਹੜੀਆਂ ਆ ਉਹਨਾਂ ਦੇ ਵੀ ਅੱਗੇ ਦੋ ਭਾਗ ਹੁੰਦੇ ਆ, ਵਰਗ ਹੁੰਦੇ ਆ। ਕਿਹੜੇ ਕਿਹੜੇ? ਹਰਸਵ ਜਾਂ ਲਘੂ ਸਵਰ ਧੁਨੀਆਂ, ਠੀਕ ਹੈ। ਦੂਸਰੀ ਹੈ ਦੀਰਘ ਸਵਰ ਧੁਨੀਆਂ। ਜਿਹੜੇ ਹਰਸਵ ਹੁੰਦਾ ਉਹ ਇੱਕ ਛੋਟਾ ਰੂਪ ਹੁੰਦਾ ਜਿਹਨੂੰ ਬੋਲਣ ਵਿੱਚ ਘੱਟ ਸਮਾਂ ਲੱਗਦਾ ਆ। ਕਹਿੰਦੇ ਇਹਦੇ ਵਿੱਚ ਜਿਹੜੇ ਕਿਉਂ ਛੋ ਛੋਟੀਆਂ ਹੁੰਦੀਆਂ, ਜਿਵੇਂ ਕਿ ਅਸੀਂ ਕਿ ਬੋਲਦੇ ਹਾਂ ਅ, ਏ, ਉ, ਬਹੁਤ ਘੱਟ ਸਮਾਂ ਲੱਗਾ ਸਾਡਾ, ਠੀਕ ਹੈ। ਹਰਸਵ ਜਾਂ ਲਘੂ ਸਵਰ ਧੁਨੀਆਂ ਦੀ ਗਿਣਤੀ ਕਿੰਨੀ ਹੁੰਦੀ ਹੈ? ਤਿੰਨ। ਇਸੇ ਤਰ੍ਹਾਂ ਹੁਣ ਦੀਰਘ ਸਵਰ ਧੁਨੀਆਂ, ਇਹਨਾਂ ਨੂੰ ਬੋਲਣ ਵਿੱਚ ਸਮਾਂ ਜ਼ਿਆਦਾ ਲੱਗਦਾ, ਜਿੱਦਾਂ ਆ, ਈ, ਊ, ਏ, ਐ, ਓ, ਓ, ਠੀਕ ਹੈ ਜੀ। ਦੀਰਘ ਧੁਨੀਆਂ ਜਿਹੜੀ ਸਵਰ ਧੁਨੀਆਂ ਹੈ ਇਹਨਾਂ ਦੀ ਗਿਣਤੀ ਕਿੰਨੀ ਹੈ? ਸੱਤ। ਹੁਣ ਤੁਹਾਨੂੰ ਪੁੱਛ ਸਕਦੇ ਕਿ ਸਵਰ ਧੁਨੀਆਂ ਦੇ ਕਿੰਨੇ ਭਾਗ ਹੈ? ਦੋ। ਕਿਹੜੇ ਕਿਹੜੇ? ਹਰਸਵ ਜਾਂ ਲਘੂ ਤੇ ਦੀਰਘ। ਜੇ ਹਰਸਵ ਹੈ ਉਹਨੂੰ ਬੋਲਣ ਵਿੱਚ ਘੱਟ ਸਮਾਂ ਲੱਗਦਾ ਤੇ ਦੀਰਘ ਨੂੰ ਜ਼ਿਆਦਾ। ਜਿਹੜੀਆਂ ਹਰਸਵ ਹੈ ਉਹਦੀਆਂ ਕਿੰਨੀਆਂ ਧੁਨੀਆਂ ਹੈ? ਸਵਰ ਧੁਨੀਆਂ ਤਿੰਨ ਤੇ ਦੀਰਘ ਦੀਆਂ ਸੱਤ। ਹਾਂਜੀ, ਸਵਰ ਧੁਨੀਆਂ ਮੂੰਹ ਵਿੱਚੋਂ ਬਿਨਾਂ ਕਿਸੇ ਰੁਕਾਵਟ ਦੇ ਉਚਾਰੀਆਂ ਜਾਂਦੀਆਂ ਹਨ, ਫਿਰ ਵੀ ਇਹਨਾਂ ਦੇ ਉਚਾਰਨ ਵਿੱਚ ਜੀਭ ਦੀ ਖਾਸ ਭੂਮਿਕਾ ਹੈ। ਠੀਕ ਹੈ ਜੀ। ਹੁਣ ਇੱਥੇ ਅਸੀਂ ਦੇਖਣਾ ਕਿ ਜਿਹੜੀ ਅਸੀਂ ਕੁਝ ਬੋਲਦੇ ਹਾਂ ਸ਼ਬਦ ਜਾਂ ਅੱਖਰ, ਉਹਨਾਂ ਦੇ ਵਿੱਚ ਜੀਭ ਦੀ ਕੀ ਖਾਸ ਭੂਮਿਕਾ ਹੈ ਜੀ। ਸਭ ਤੋਂ ਪਹਿਲਾਂ ਆਪਾਂ ਪੜਾਂਗੇ ਜੀਭ ਦੀ ਸਥਿਤੀ ਦੇ ਆਧਾਰ 'ਤੇ ਸਵਰ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਕਿਹੜੇ ਕਿਹੜੇ? ਅਗਲੇਰੇ, ਵਿਚਕਾਰਲੇ ਤੇ ਪਿਛਲੇਰੇ। ਠੀਕ ਹੈ ਜੀ। ਅਗਲੇਰੇ ਕਿਹੜੇ ਆ? ਈ, ਏ, ਐ। ਠੀਕ ਹੈ ਜੀ। ਇਹਨਾਂ ਨੂੰ ਬੋਲ ਕੇ ਦੇਖਿਆ ਕਰੋ, ਪ੍ਰੈਕਟਿਸ ਕਰਕੇ ਫੇਰ ਹੀ ਪਤਾ ਲੱਗਦਾ ਹੈ ਜੀ। ਵਿਚਕਾਰਲੇ ਐ, ਉ, ਆ, ਆ। ਪਿਛਲੇਰੇ ਊ, ਓ, ਔ। ਹਾਂਜੀ, ਤੁਸੀਂ ਇੱਦਾਂ ਵੀ ਯਾਦ ਕਰ ਸਕਦੇ ਆ ਤਿੰਨ ਸੌ ਤਰਤਾਲੀ ਕੋਡ ਦੇ ਨਾਲ। ਅੱਗੇ ਹੈਗਾ ਜੀਭ ਦੀ ਉਚਾਈ, ਮਤਲਬ ਸਾਊਂਡ ਦੇ ਕਿੰਨਾ ਉੱਚਾ ਨੀਵਾਂ ਜਾਂਦਾ, ਉਹਦੇ ਆਧਾਰ 'ਤੇ ਕਿੰਨੇ ਆ? ਚਾਰ। ਹਾਂਜੀ, ਉੱਚੇ ਸਵਰ ਈ, ਊ, ਅਰਧ ਉੱਚੇ ਐ, ਓ, ਅਰਧ ਨੀਵੇਂ ਏ, ਆ, ਓ, ਨੀਵੇਂ ਐ, ਆ, ਓ।
ਹਾਂਜੀ ਜੀ, ਆਪਾਂ ਜੀਭ ਦੀ ਸਥਿਤੀ ਦੇ ਆਧਾਰ ਤੇ ਤੇ ਉਹਦੀ ਉਚਾਈ ਦੇ ਆਧਾਰ ਤੇ ਪੜ੍ਹਿਆ। ਹੁਣ ਆਪਾਂ ਪੜਾਂਗੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਵੀ ਇਹਨੂੰ ਅਸੀਂ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਕਿਵੇਂ ਦੇ? ਗੁਲਾਈਦਾਰ। ਠੀਕ ਹੈ, ਗੁਲਾਈਦਾਰ ਜਦੋਂ ਆਪਾਂ ਬੋਲਦੇ ਹਾਂ ਤਾਂ ਸਾਡੀ ਜਿਹੜੀ ਲਿਪਸ ਦੀ ਸ਼ੇਪ ਆ, ਉਹ ਇੱਕ ਓ ਦੀ ਤਰ੍ਹਾਂ ਬਣਦੀ ਹੈ। ਠੀਕ ਹੈ, ਹਾਂਜੀ, ਉ, ਊ, ਓ, ਓ। ਠੀਕ ਹੈ ਜੀ, ਗੁਲਾਈ ਰਹਿਤ। ਹਾਂਜੀ, ਈ, ਏ, ਏ, ਐ, ਆ, ਆ। ਹਾਂਜੀ ਜੀ, thank you. ਜੇ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗਦੀਆਂ, ਲਾਈਕ ਜ਼ਰੂਰ ਕਰਿਆ ਕਰੋ। ਜੇ ਇਵੇਂ ਦੀ ਵੀਡੀਓ ਹੋਰ ਚਾਹੀਦੀਆਂ ਤਾਂ ਚੈਨਲ ਸਬਸਕ੍ਰਾਈਬ ਵੀ ਕਰੋ ਤੇ ਸ਼ੇਅਰ ਵੀ ਕਰੋ। Thank you.